ਨਾਂ ਕੀ ਹੈ ਜੀ?
ਜਰਮੇਲ ਸਿੰਘ।
ਜਰਮੇ ਅ, ਕੀ?
ਜਰਮੇਲ ਸਿੰਘ, ਜੱਜਾ ਰਾਰਾ ਮੰਮੇ ਲਾ ਮੇਲ ਲੱਲਾ।
ਹਾਂ।
ਜਰਮੇਲ ਸਿੰਘ।
ਜਰਮੇਲ ਸਿੰਘ ਨੂੰ ਅ, ਮਿਲ ਕੇ ਬਹੁਤ ਮੈਨੂੰ ਖੁਸ਼ੀ ਹੋਈ ਤੇ ਬਹੁਤ ਜ਼ਿਆਦਾ ਖੁਸ਼ੀ ਇਹਨਾਂ ਨਾਲ ਮੈਨੂੰ ਮਿਲ ਕੇ ਹੋਈ ਤੇ ਇਹਨਾਂ ਦੇ ਪਿੰਡ ਮੈਂ ਮੂਮ ਆਇਆ ਸੀਗਾ, ਮੂਮ ਦੇ ਨੇ। ਬਹੁਤ ਖੁਸ਼ੀ ਇਹਨਾਂ ਨਾਲ ਮਿਲ ਕੇ ਮੈਨੂੰ ਹੋਈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਆਪਦੇ ਨਾਂ ਦੱਸ, ਕੀ ਆ?
ਮੇਰਾ ਨਾਮ?
ਹਾਂ।
ਮੇਰਾ ਨਾਮ ਤਨੋਜ ਹੈ।
ਤਨੋਜ, ਤਨੋਜ ਕੁਮਾਰ, ਜੇ ਤੂੰ ਸਾਡੇ ਪਿੰਡ ਦੇ ਵਿੱਚ ਹਾਂ ਸਬੂਤ ਲੈਣ ਆਇਆ, ਮੇਰਾ ਇਹਦਾ ਜੀ ਕਰਦਾ ਤੇਰੇ ਗਲ ਦੇ ਵਿੱਚ ਹੀਰੇ ਜਵਾਹਰ ਲਾਲ ਮੋਤੀਆਂ ਦਾ ਮੈਂ ਹਾਰ ਪਾ ਕੇ ਤੋਰਾਂ।
ਨਹੀਂ ਨਹੀਂ, ਬ- ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਮਿਲ ਕੇ ਇਹਨਾਂ ਨਾਲ ਬਹੁਤ ਜ਼ਿਆਦਾ ਖੁਸ਼ੀ ਹੋਈ।
ਜੀ।
ਬਹੁਤ ਧੰਨਵਾਦ ਤੁਹਾਡਾ।
ਜੀ। ਇੱਕ ਹੋਰ ਬਾਤ ਮਾੜੀ ਜੀ।
ਅੱਛਾ।
ਹਾਂਜੀ, ਕਿਉਂ ਅਗਲਾ ਕਹੂ ਇਹ ਤਾਂ ਪਿਓਰ ਅੰਮ੍ਰਿਤਸਰ ਵਾਲਾ ਹਾਂ, ਪਰ ਅਸੀਂ ਇੱਕ ਦੀ ਇਕਤਾਲੀ ਪਾਵਾਂਗੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੂਗਾ ਖਾਲਸਾ, ਹੱਕ ਕੀ ਰਹਿਣਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜੈ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਖੁਸ਼ੀ।